ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਿ ਜਿੱਥੇ ਉਹ ਬਰਫ਼ ਦਾ ਪਹਾੜ ਹੈ, ਉਹਦੇ ਆਲੇ ਦੁਆਲੇ ਸੱਤ ਚੋਟੀਆਂ ਨੇ ਉੱਚੀਆਂ ਉੱਚੀਆਂ। ਗੁਰੂ ਸਾਹਿਬ ਕਹਿੰਦੇ ਕਿ ਮੈਂ ਉੱਥੇ ਬਹੁਤ ਜ਼ਿਆਦਾ ਤਪੱਸਿਆ ਕੀਤੀ। ਇਹ ਬਿਧ ਕਰਤ ਤਪੱਸਿਆ ਭਇਓ, ਦੁਐ ਤੇ ਏਕ ਰੂਪ ਹੋਏ ਗਇਓ। ਤਪੱਸਿਆ ਕਰਦੇ ਕਰਦੇ ਇੱਕ ਇਹੋ ਜਿਹਾ ਸਮਾਂ ਆ ਗਿਆ ਕਿ ਜਦੋਂ ਪਰਮਾਤਮਾ ਤੇ ਮੇਰਾ ਕੋਈ ਰੂਪ ਫਰਕ ਨਹੀਂ ਰਿਹਾ ਤੇ ਅਸੀਂ ਇੱਕ ਹੋ ਗਏ। ਮਹਾਰਾਜ ਕਹਿੰਦੇ, ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਇਸ ਕਰਕੇ ਤੁਸੀਂ ਘਰੋਂ ਚਾਹੇ ਮੋਟਰਸਾਈਕਲ, ਕਾਰਾਂ, ਗੱਡੀਆਂ 'ਚ ਤੁਰਦੇ ਹੋ, ਸਾਰੇ ਹੱਥ ਜੋੜ ਕੇ ਬੇਨਤੀ ਹੈ ਕਿ ਉੱਪਰ ਇਸ਼ਨਾਨ ਕਰਨ ਤੋਂ ਲੈ ਕੇ ਘਰੇ ਵਾਪਸ ਆਉਣ ਤੱਕ ਸਾਰੇ ਰਸਤੇ ਹੇਮਕੁੰਟ ਸਾਹਿਬ ਨਾਮ ਜਪਿਓ, ਕਿਉਂਕਿ ਉਹ ਸੱਚਖੰਡ ਹੈ, ਉਹ ਆਮ ਜਗ੍ਹਾ ਨਹੀਂ ਹੈ। ਗੁਰੂ ਸਾਹਿਬ ਦੇ 1.25 ਲੱਖ ਨਾਲ ਯੋਧੇ ਲੜਨ ਵਾਲੇ ਅਤੇ ਬਾਬਾ ਦੀਪ ਸਿੰਘ ਜੀ, ਸਾਰੇ ਯੋਧੇ ਸੂਰਮੇ ਗੁਰੂ ਸਾਹਿਬ ਦੇ ਸ਼ਹੀਦ ਸਿੰਘ ਉੱਥੇ ਰਹਿੰਦੇ ਹਨ। ਇਸ ਕਰਕੇ ਖੱਚਰਾਂ ਤੇ ਚੜ੍ਹ ਕੇ ਜਾਂਦੇ ਆਪਾਂ ਚੰਗੇ ਨਹੀਂ ਲੱਗਦੇ। ਇਸ ਕਰਕੇ ਗਰਾਊਂਡ 'ਚ ਪ੍ਰੈਕਟਿਸ ਸ਼ੁਰੂ ਕਰੋ, ਨਾਮ ਜਪਣ ਦੀ ਪ੍ਰੈਕਟਿਸ ਸ਼ੁਰੂ ਕਰੋ। ਨਾਮ ਜਪਦੇ ਜਾਵੋ, ਆਪ ਆਪਣੇ ਪੈਰਾਂ ਤੇ ਤੁਰ ਕੇ ਜਾਵੋ, ਨਾ ਕਿ ਖੱਚਰਾਂ ਤੇ। ਨਹੀਂ ਤਾਂ ਅਗਲਾ ਜਨਮ ਖੱਚਰ ਆਪਣੇ ਤੇ ਚੜ੍ਹਨਗੇ, ਆਪਾਂ ਖੱਚਰਾਂ ਨੂੰ ਬਿਠਾ ਕੇ ਉੱਪਰ ਯਾਤਰਾ ਕਰਾਵਾਂਗੇ।